ਲੁਧਿਆਣਾ ਇਨਕਾਊਂਟਰ ਦੇ ਵਿੱਚ ਪੁਲਿਸ ਕਮਿਸ਼ਨਰ ਲੁਧਿਆਣਾ ਸੁਪਨ ਸ਼ਰਮਾ ਦੇ ਵੱਲੋਂ ਵੱਡਾ ਖੁਲਾਸਾ ਕਰ ਦਿੱਤਾ ਗਿਆ ਤਬੀ ਤੇ ਦਿਨੀ ਪੰਜਾਬ ਦੇ ਲੁਧਿਆਣਾ ਦੇ ਵਿੱਚ ਦੋ ਅਤਵਾਦੀਆਂ ਦਾ ਇਨਕਾਊਂਟਰ ਹੁੰਦਾ ਜਿਸ ਨੂੰ ਲੈ ਕੇ ਪੁਲਿਸ ਖਿਸ਼ਨੋਸPopen Sharma ਨੇ ਅਹਿਮ ਖੁਲਾਸੇ ਕੀਤੇ ਨੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਦੋਵਾਂ ਦੇ ਪਾਕਿਸਤਾਨ ਸਥਿਤ ਹੈਂਡਲਰ ਜਸਵੀਰ ਸਿੰਘ ਉਰਫ ਚੌਧਰੀ ਦੇ ਨਾਲ ਲਿੰਕ ਸਨ ਦੋਵਾਂ ਨੇ ਰਾਜ ਦੇ ਵਿੱਚ ਗਰਨੇਡ ਹਮਲਾ ਕਰਨਾ ਸੀ ਕਮਿਸ਼ਨਰ ਦਾ ਇਹ ਕਹਿਣਾ ਹੈ ਕਿ ਫੜੇ ਗਏ ਅਤੰਕੀ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਜੁੜੇ ਮੋਡਿਊਲ ਦਾ ਹਿੱਸਾ ਨੇ ਇੱਕ ਅਤੰਕੀ ਦਾ ਲਿੰਕ ਸਲਮਾਨ ਖਾਨ ਦੇ ਘਰ ਤੇ ਫਾਇਰਿੰਗ ਕਰਨ ਵਾਲੇ ਮਾਮਲੇ ਦੇ ਵਿੱਚ ਵੀ ਸਾਹਮਣੇ ਆ ਉਹਨਾਂ ਦੀ ਯੋਜਨਾ ਸਰਕਾਰੀ ਇਮਾਰਤਾਂ ਤੇ ਹੋਰ ਥਾਵਾਂ ਤੇ ਗ੍ਰਨੇਡ ਸੁੱਟਣ ਦੀ ਸੀ ਇਨਕਾਊਂਟਰ ਦੇ ਵਿੱਚ ਜ਼ਖਮੀ ਦੋਵੇਂ ਉਤਵਾਦੀਆਂ ਨੂੰ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਦੱਸਿਆ ਜਾ ਰਿਹਾ ਹੈ ਕਿ ਇਲਾਜ ਦੇ ਲਈ ਹਸਪਤਾਲ ਦੇ ਵਾਰਡ ਦੇ ਵਿੱਚ ਤਾਲਾ ਵੀ ਲਗਾਇਆ ਗਿਆ ਤਾਂ ਵੀਰਵਾਰ ਨੂੰ ਦਿੱਲੀ ਅੰਮ੍ਰਿਤਸਰ ਹਾਈਵੇ ਤੇ ਲਾਡੂਵਾਲ ਦੇ ਨੇੜੇ ਪੁਲਿਸ ਦੇ ਵੱਲੋਂ ਪਾਕ ਤਾਰਤ ਟੈਰਨ ਮੋਡਿਊਲ ਦਾ ਪਰਦਾ ਫਾਸ਼ ਕਰਦਿਆਂ ਹੋਇਆਂ ਇਹ ਦੋ ਉਤਵਾਦੀ ਜਿਨ੍ਹਾਂ ਨੂੰ ਢੇਰ ਕੀਤਾ ਗਿਆ ਦੋਵੇਂ ਜ਼ਖਮੀ ਹੁੰਦੇ ਨਹੀਂ ਕਬੂਹਰ ਤੇ ਦੂਜਾ ਰਾਜਸਥਾਨ ਦਾ ਤੇ ਦੱਸਿਆ ਜਾ ਰਿਹਾ ਹੈ ਕਿ ਇਨਕਾਊਂਟਰ ਦੌਰਾਨ ਇੱਕ ਨੂੰ ਪੰਜ ਤੇ ਦੂਜੇ ਨੂੰ ਦੋ ਗੋਲੀਆਂ ਲੱਗਦੀਆਂ ਨੇ ਇਹ ਗਰੁੱਪ ਪਤਾ ਨਹੀਂ ਪਰੋਗਰਫੀ ਬਾਕੀ ਹੈ ਜਿਹਨੂੰ ਪੰਜਾਬੀ ਅੰਗਰੇਜ਼ੀ ਪੇਟ੍ਰੋਕ ਇਹਨਾਂ ਬਾਰੇ ਦੱਸਦੇ ਕਰਦੇ ਕੱਲ ਰਾਕੇ ਤੇ ਮਰੀਦ ਪਤਾ ਸੀ ਬੇਸਿਕਲੀ टर मॉडल ज ओपरेट जो इंसान कर रहा ठीक है जी वर्चुअल नंबर चला रहा ओरिजिनली फिरोजपुर का रैन वाला है इतने अपनी भैन रहा उन्हें टच कराया जरा पाकिस्तान नंबर वन नंबर टू ਜਦੋਂ ਉਹ ਹਾਂਡਲ ਕਰਨੇ ਨੂੰ ਇਹ ਟਾਸ ਕਿਤਾ ਜੇ ਮੁਕਰ ਗਿਆ ਕਿ ਜੀ ਮੈਂ ਨਹੀਂ ਹਾਂਡਲ ਕਰਦਾ ਦੇਖੀ ਵੀ ਗਏ ਕਦੋਂ ਕਿ ਆ ਸੀ ਗਏ ਮਟ طرف ਐਨ ਮੌਕੇ ਤੇ ਇਹ ਮੁਕਰ ਗਿਆ ਕਿ ਸ਼ੁਸ਼ੇ ਕਿ ਮੈਂ ਨਹੀਂ ਲੇਖਦਾ ਮੈਂ ਇੱਕ ਹੋਰ ਬੰਦੇ ਨੂੰ ਕਾਚ ਕਰਤਾ ਜਿਹੜਾ ਬਿਹਾਰ ਦਾ ਰਹਿਣ ਵਾਲਾ ਹੈ ਬੁੱਧ ਬੁਰ ਡੈਫੈਕ ਡੈਕਪੈਡ ਅਫਿਲ ਨੋਕਾ ਔਰ ਉਹ ਪਹਿਲਾਂ ਵੀ ਇਦਾਂ ਦੀ ਵਾਦਾ ਤਾਂ ਕਰ ਚੁੱਕਿਆ ਹੈ ਗਲਗੁਲੀਆਂ ਵਿਚ ਲਾ ਕੇ ਕਿ ਉਹਦਾ ਕਰਨਾ ਹੈ ਤੀਜਾ ਬੰਦਾ ਜਿਹੜਾ ਫੜਿਆ ਆਪਾਂ ਜਿਹੜਾ ਹਰਿਆਣਾ ਦਾ ਫਦੇਵਾ ਦਾ ਰਹਿਣਾ ਹੈ ਹਾਜੀ ਜੀ ਬੰਦਾ ਹੈ ਜਿਹੜਾ ਸੰਸ਼ੀਲ ਨੇ ਚੱਲਦਾ ਸੀ ਆਪਸੇ ਦੋਨੋਂ ਨਹੀਂ ਗੰਦੇ ਸੀ ਉਸ ਨਾਲ ਉਸ ਨਾਲ ਡਾਇਰੈਕਟ ਇੰਟਰਸਟ ਦਾ ਕਾਲ ਨਹੀਂ ਰੋਜ਼ ਹੋਈ ਸੀ ਜੀ ਨਾ ਕਿਵੇਂ ਇਹਨੂੰ ਆਪਰੇਟ ਕਰਨਾ ਹੈ ਉਹ ਵੀ ਨਹੀਂ ਮਾਨੂੰ YouTube ਤੋਂ ਡਾਊਨਲੋਡ ਕਰਕੇ ਦੱਸਿਆ ਫਿਰ ਕਿੱਥੇ ਕਿੱਥੇ ਲੱਗੀ ਕੀਤੀ ਜਾਣਾ ਹੈ ਉਹਦੀ ਵੀਡੀਓਜ਼ ਵੀ ਨਾਂ ਨੇ ਬਣਾਈਆਂ ਹੋਈਆਂ ਉਹ ਹੀ ਸਾਡੇ ਦਾ ਇਹ ਫੜਿਆ ਗਿਆ ਬਿਹਾਰ ਵਾਲਾ ਇਹਨਾਂ ਜਿਹੜਾ ਬਾਕ ਪਾਕਿਸਤਾਨ ਬੈਠਾ ਹੁੰਦਾ ਇਹਨੇ ਟੱਚ ਕੀਤਾ ਜਿਹੜੇ Rajasthan ਦੇ ਰਹਿਣ ਵਾਲੇ ਕਿ ਤੁਸੀਂ ਇੱਥੇ ਆਓ ਫਲਾਣਾ ਫਲਾਣਾ ਬੰਦਾ ਤੁਹਾਨੂੰ ਹੈਂਡ ਮੇਡ ਜਿਹੜਾ ਹੈ ਉਹ ਸਪਲਾਈ ਕਰ ਇਹ ਕਰਨੇ ਜਿਹੜੇ ਡ੍ਰੌਪ ਕਰਦੇ ਮੇਨ ਏਮ ਜਿਹੜਾ ਸੀ ਦਾ ਕੁਮਿੰਟ ਲੌਨ ਫੋਰਸਮੈਂਟ ਏਜੰਸੀ ਦਾ ਮੋਰਲ ਲੋਕਾਂ ਲਈ ਲੋਕਾਂ ਦੀ ਪਹਿ ਪਹਿਦਾ ਕਰਨ ਲਈ ਸਟੇਟ ਦਾ ਮੌਲ ਖਾਕ ਕਰਨ। ਇਹ ਥੀ ਸੀ ਬੇਸਿਕਲੀ ਗੋਟੂ ਦੀ ਕੁਐਸਚਨਸ ਨਾ ਮੈਂ ਇਹਦੇ ਅੰਦਰ ਸਿਰ ਦੱਸਾਂ ਕਿਥੇ ਦੇ ਏਰੀਆਸ ਕਿਸੇ ਹੋਰ ਸ਼ਹਿਰ ਦੇ ਵੀ ਏਰੀਆ ਸੀਗੇ ਆਈ ਵਿਲ ਨਾਟ ਡਿਸਕਲੋਸ ਦੈਟ ਮੈਂ ਉਹ ਬਾਰ ਸਾਰਾ ਨਗਰ ਕੀਰਤਨ ਜਿਹੜਾ ਆ ਰਿਹਾ ਉਹ ਟਾਰਗੇਟ ਤਾਂ ਨਹੀਂ ਸੀ ਨਗਰ ਕੀਰਤਨ ਜਿਹੜਾ ਨਗਰ ਕੀਰਤਨ ਆ ਰਿਹਾ ਸੀ ਨਹੀਂ ਨਗਰ ਕੀਰਤਨ गवर्नमेंट बिल्डिंग पुलिस बिल्डिंग से हमेशा टारगेट करनी है कुछ स्पेसिफिक पे नहीं सर बेसिकली तो मुझे आना नहीं कि टारगेट किया जाएगा मैं तो फिर कह रही थी इफ इट वाज नॉट ओनली लुधियाना देयर वर अदर सिटीज जेडी राजस्थान में दो बंदे पकड़े हो कि नहीं वो वही दो बंदे हैं जिनके नाम मुकाबला हो रहा है सर कोई लिंक है जी वो को भी मैं कौन करता है जेडी बंदे जेडी पड़े हैं उनमें से एक बंदा तो बहुत क्रिटिकल है इसमें जो ਇਹ ਵਿੱਚ ਵਿੱਚ ਕੋਮਾ ਤੇ ਲਿਆ ਜਾ ਰਿਹਾ ਹੈ ਉਹ ਅਨਰ ਸਰ ਮਾਸਟਰ ਮਾਈਂਡ ਇੱਕ ਬੰਦੀਆਂ ਲੱਗੀਆਂ ਇੱਕ ਛਾਤੀ ਤੇ ਲੱਗੀ ਤੇ ਇੱਕ ਹਿਪ ਜੋਇੰਟ ਤੇ ਟੋਟਲ 5 ਬੰਦੀਆਂ ਜਿਹੜੇ ਫੜੇ ਜਾ ਚੁੱਕੇ ਨੇ 5 ਵੈਪਨਸ ਨੇ ਸਰ ਇਹ ਬੋਡਰੀ ਜਿਹੜਾ ਕਿਹੜਾ ਨਹੀਂ ਸਰ ਉਹਦਾ ਬੋਡੀ ਨਹੀਂ ਸਰ ਨਹੀਂ ਬਰੀ ਗਿਟਸ ਗਿਟਸ ਤੋਂ ਬਾਅਦ ਉਹ ਦਗਾਸ ਟੈਕਨੀਕਲ ਵੀ ਹੈ। ਅਸਲ ਲੰਧਾ ਲੁਧਿਆਣਾ ਇੱਕ ਮਤਲਬ ਵੱਡੀ ਗੈਨ ਦੇ ਮਾਈਗ੍ਰੈਂਟ ਵੀ ਲੈਂਦੇ ਨੇ ਜਿਸ ਤਰ੍ਹਾਂ ਲੁਧਿਆਣੇ ਨੂੰ ਟਾਰਗੇਟ ਕੀਤਾ ਜਾ ਰਿਹਾ ਜਾਂ ਲੁਧਿਆਣੇ ਨੂੰ ਨਹੀਂ ਮੈਂ ਫਿਰ ਤੋਂ ਬਹੁਤ ਵਾਰ ਬਾਰ ਬਾਰ ਕਿਹਾ ਕਿ ਇਟ ਵਾਸ ਨਾਟ ਓਨਲੀ ਲੁਧਿਆਣਾ ਇਟ ਵਾਸ ਅਦਰ ਸਿਟੀਜ਼ ਆਲਸੋ ਸਰ ਕੋਈ ਦਿੱਲੀ ਨਾਲ ਕਨੈਕਸ਼ਨ ਤਾਂ ਨਹੀਂ ਹੈਗਾ ਜਿਹੜਾ ਦਿੱਲੀ ਨਾਲ ਨਹੀਂ ਹਾਲੇ ਤੱਕ ਨਹੀਂ ਸਰ ਹੁਣ ਤੱਕ ਤਿੰਨ ਹੈਂਡਲ ਜਿਹੜੇ ਬੰਦ ਹੋ ਚੁੱਕੇ ਹੋਰ ਵੀ ਕੋਈ ਤਾਂ ਦੱਸੇ ਕਿ ਕੁਝ ਹੋਰ ਵੀ ਆਏ ਨੇ ਇਸੇਮ ਲੋਟ ਹੈ ਪੁੱਛ ਕੇ ਜਿਆਦੀ ਹੈ ਚਾਹੇ ਕੋਈ ਨਾ ਹੋਵੇ ਨਾ ਨਾਮ ਵਾਲੇ ਦਿਨਾਂ ਚ ਉਰਵੀਨਾ ਦੇ ਮੈਂਬਰ ਜਿਨੇ ਮਮਬੀਂ ਤੇ ਉਫੜਦਾ ਸਰ ਲੁਧਿਆਣਾ ਦੇ ਵਿੱਚ ਤਾਂ ਨਹੀਂ ਰਹੇ ਹੈਗੇ ਜਿਵੇਂ ਵੀ ਇਹਨਾਂ ਨੇ ਕੋਈ ਰੈਜੀਡੈਂਸ ਰੱਖਿਆ ਹੋਵੇ ਰੈਜੀਡੈਂਸ ਕਿੱਥੇ ਕੋਈ ਵੀ ਨਹੀਂ ਕਿ ਮੈਂ ਤੁਹਾਨੂੰ ਦੇਖੋ ਇੱਕ ਫਰੋਜ਼ਪੁਰ ਦਾ ਹੈ ਇੱਕ ਬਿਹਾਰ ਦਾ ਕਰ ਕਰ Rajasthan ਦਾ ਤੇ ਕਰਨ ਸਰ ਕੋਈ ਜਨਤਾ ਦੀ ਕੋਈ ਸੈਲੀਬ੍ਰਿਟੀ ਕੋਈ ਜਾਂ ਪੋਲitical ਅਰਗੂਮੈਂਟ ਆਪਰੇਟ ਤੇ ਹੋਏ ਕਿਸੇ ਮੈਂ ਕਰਦਾ ਫਿਰ ਫਿਰ ਕੀ ਕਰਦਾ ਆਪਣੇ ਸਿਸਟਰ ਦੇ ਨਾਲ ਪਿਛਲੇ 4-5 ਮਹੀਨਿਆਂ ਤੋਂ ਰਹਿੰਦੇ ਸੀ। ਕੇਸ ਸੀ ਨਾ ਜੋ ਜੋਦੇਵਾ ਨੇ ਜਿਹੜਾ ਵੀ ਹੈਂਡ ਗ੍ਰਨੇਡਾ ਇਕੱਠੇ ਆਏ ਆ ਜਿਹੜੇ ਤਿੰਨ ਫੜੇ ਆ ਜਾਂ ਇਹ ਅਲੱਗ-ਅਲੱਗ ਨੇ। ਇਹ ਆਰ ਦੇ ਦੇਰ ਸੋਫਿਸਟੀਕੇਟਿਡ ਚਾਈਨੀਜ਼ ਮੇਡ ਹੈਂਡ ਗ੍ਰਨੇਡਾ ਜਿਹੜਾ ਅਕਤੂਬਰ 'ਚ ਫੜਿਆ ਗਿਆ ਸੀ ਉਹਨਾਂ ਦੇ ਨਾਲ ਦੀ ਲਿੰਕ ਕਰਤਾ ਨਹੀਂ ਨਹੀਂ ਉਹ ਅਲੱਗ ਮਾਮਲਾ ਸੀ। ਜਿਹਦੇ ਨਾਲ ਇੱਕ ਹੰਡਰੈਡ ਟੂ 10 ਬੰਦੇ ਫੜੇ ਗਏ ਸੀ ਪਰ ਉਹ ਸੇਮ ਕਾਰਟ ਹੈ ਨਾ ਤੁਸੀਂ ਚਾਇਨਾ ਮੇਡ ਹੋਊਗੀ ਸੇਮ ਹੋਊਗੀ ਆਹ ਬੰ ਮੇਕਸ ਇਨ ਸਤੁਸ਼ ਨੂੰ ਇਹ ਇੱਕ ਨਾ ਤਰੀਕਾ ਕਰ ਲੈ ਮੈਂ ਤੁਹਾਨੂੰ ਦੱਸਦਾ ਠੀਕ ਠੀਕ ਹੈ ਜੀ ਠੀਕ ਹੈ ਜੀ ਇਹ ਮੋਡਲ ਜਿਹੜਾ ਹੈਗਾ ਵਾ ਇਹ ਤੁਸੀਂ ਕਹਿੰਦੇ ਹੋ ਜਿਹੜਾ ਟਿਕ ਟਿਕ ਜਿਹੜਾ ਹੈਗਾ ਉਹ ਸੀਮ ਹੋ ਸਕਦਾ ਬੰ ਨੀ ਨਹੀਂ ਉਹਦੇ ਉਹਦਾ ਜਿਹੜਾ ਕਿੰਮੇ ਨਾ ਉਹ ਮਲੇਸ਼ੀਆ ਹੈ ਮਲੇਸ਼ੀਆ ਬਾਰੇ ਕੀ ਦੱਸੋ ਮਿੰਦੂ ਨੂੰ ਪਤਾ ਹੈ ਗੈਰਟਿਸ ਆਲ ਇਜ਼ ਜਿਹੜੇ ਮੋਡਲ ਜੋ ਨੇ ਮੈਂ ਓਵਰਲੈਪ ਕਰਦਾ ਠੀਕ ਹੈ ਠੀਕ ਹੈ ਥੈਂਕ ਯੂ ਜਿਹੜਾ ਸਰਕਲ ਦਾ ਲਿੰਕ ਹੈ ਇਹਦੇ ਮਤਲਬ ਇਨਪੁਟਸ ਜਿਹੜਾ ਪਹਿਲੇ ਅਕਸ ਹੋਇਆ ਸੀ ਜਿਹੜਾ ਬਸ ਜੁਰੂਰੀ ਹਾਂਜੀ ਸਰ ਸਾਡੇ ਕੋਲ ਇਹਦੇ ਕੋਈ ਫਾਈਲ ਪਏ ਨੇ ਜੀ ਸਰ ਲਾਸਟ ਮੋਡਿਊਲ ਦੇ ਵਿੱਚ ਜੇਨ ਵਿੱਚ ਵੀ ਲਿੰਕ ਆਈ ਸੀ ਇਹਦੇ ਵਿੱਚ ਹੈ ਕੋਈ ਜੇਨ ਦਾ ਸੁਪਰੀ ਨਹੀਂ ਅਪਡੇਟ ਨਹੀਂ ਹਾਲੇ ਤੱਕ ਨਹੀਂ ਆਇਆ ਹੈ ਡਾਇਰੈਕਟਲੀ ਟੂ ਕਮੈਂਟ ਸਰ ਅਜੇ ਮੇਰੇ ਕੋਲ ஏਸੀ ਵਾਲਾ ਨਹੀਂ ਠੀਕ ਹੈ ਜਿਹੜਾ ਸਲਮਾਨ ਖਾਨ ਦਾ ਲਿੰਕ ਹੈ अजय है जरा ग्रनेड रख के आया हरियाणा को चढ़ के, रख के टच जरा पाकिस्तान कराने वाला बंद है। ना है पवन पवन इज द ब्रदर ऑफ द परसन जिन्हें तीन चार बंद जो पड़े गए थे उस मोड्यूट जिन्होंने सलमान खान से गोलियां चलाई

ਕਿ ਸੋਲਡਰਰ ਦੇ ਪੀਸ ਜਿਹੜੇ ਹੈ ਉਹ ਨਾ ਟ੍ਰੈਂਡ ਜਿਹੜਾ ਹੈ ਉਹ ਇਹ ਹੈ ਕਿ ਪਾਕ ਮਿਸ ਆਈਐਸਆਈ ਦੇ ਆਰ ਨਾਟ ਓਨਲੀ ਜੋ ਫੁੱਟ ਸੋਲਡਰਰ ਹੈ ਆਪਣਾ ਮੋਡਿਊਲ ਜਿਹੜਾ ਹੈ ਉਹ ਉਹ ਸਿਰਫ ਪੰਜਾਬ ਚ ਨਹੀਂ ਰੱਖਦੇ ਉਹ ਬਿਹਾਰ ਤੱਕ ਪਹੁੰਚੇ ਹੋਏ ਨੇ ਕੁਝ ਜਿਹੜੇ ਇਦਾਂ ਦੇ ਬੰਦੇ ਨੇ ਜਿਹੜੇ ਮੁੰਬਈ ਸੀ ਠੀਕ ਹੈ ਜੀ ਸਰ ਇਹ उस सब नोट कंज करना है, तो नोट भी कंज कितना, तो नोट भी कितना, तो नोट भी कितना। आपस से किमे मिलाना है, मिलाना है, नहीं मिलाना है, उसी सामान रखता है। तो दूसरों कहता है कि, कि तू तो जाके सामान खाने जगह तो उठा दे, कि हैंडलर डिसाइड करना है। सर, इन आनों सारे ऑपरेशन बारे अवेयरनेसी? ऑपर ਪੈਸਾ ਇਹ ਡਰਗ ਵੀ ਤਾਂ ਡਰਗ ਵੀ ਹੁੰਦੀ ਕਿਤੇ ਕਿਤੇ ਇਸ ਕੇਸ ਜੇ ਨਾ ਕੋ ਪੈਸਾ ਸਰ ਇਹ ਕੋਈ ਮੈਕੈਨਿਜ਼ਮ ਸਰ ਇਸ ਸਾਧਵੇਂ ਤੋਂ ਵਿਕੁਪ ਟੈਰਰ ਮੋਡਿਊਲ ਤੁਸੀਂ ਬਸ ਸਰ ਕੋਈ ਖਾਲਿਸਤਾਨੀ ਲਿੰਕ ਹੋਣਗੇ ਜੀ ਨਹੀਂ ਮੈਂ ਨਹੀਂ ਮੈਂ ਪਾਰਕ ਕੀਤੀ ਸੀ ਸਰ ਹਾਂ ਦੇ ਵੀਡੀਓ ਸੀਗੀ ਰੱਖਦੇ ਹੋਏ ਦੀ ਵੀਡੀਓ ਸੀਗੀ ਇਹ ਪਾਕਿਸਤਾਨ ਮੇਂ ਇਹ ਸਾਹਮਣੇ ਨਾਮ ਉਹਦਾ ਨਾਮ ਕੀ ਹੈ ਜਸਵੀਰ ਇਟ ਇਜ਼ ਏ ਫੇਕ ਨੇਮ ਬਟ ਜੋ ਕਿ ਨਾਲ ਦੇ ਫੋਨ ਤੇ ਨੰਬਰ ਤੇ ਸੇਵ ਹੈ वो जसवीर चौधरी कहते हैं। सर कोई खालीस्तानी लिंक भी है ये ना तो? हाँ पाठ पाठ ये आई साइट मीन्स खालीस्तानी लिंक में है। सर विदेशी लिंक के ना क्या? क्योंकि बीच में मानो कदमों रहते हैं। मैं पाकिस्तान में हूँ। जिसका नाम तो नहीं ये ना कि है? एनआई में आप इनफॉर्म करेंगे लेट अस